ਦੋਸਤੋ, ਬਠਿੰਡੇ ਦਾ ਏਮਜ਼ ਜਿਹੜਾ ਕਿ ਇੱਕ ਸਰਕਾਰੀ ਹਸਪਤਾਲ ਹੈ ਔਰ ਬੜਾ ਸੋਹਣਾ ਅਤੇ ਬੜਾ ਵੱਡਾ ਉਹ ਹਸਪਤਾਲ ਹੈ। ਪੂਰਬ ਪੂਰੀ ਜਿਹੜੀ ਮਾਲਵਾ ਬੈਲਟ ਹੈ, ਉੱਥੇ ਉਹ ਮਾਲਵਾ ਬੈਲਟ ਦੇ ਜਿਹੜੇ ਮਰੀਜ਼ ਨੇ ਆਪਣੇ ਇਲਾਜ ਲਈ ਉੱਥੇ ਪਹੁੰਚ ਕਰਦੇ ਆ, ਉੱਥੇ ਜਾਂਦੇ ਆ ਔਰ ਬੜਾ ਸਸਤਾ ਅਤੇ ਉੱਥੇ ਬੜੇ ਕਾਬਲ ਡਾਕਟਰ ਨੇ, ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ। ਪਰ ਉੱਥੇ ਜਿਹੜੇ ਮਰੀਜ਼ ਜਾਂਦੇ ਸੀ ਅਤੇ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਸਹਾਇਕ ਹੁੰਦੇ ਸੀ, ਨਾਲ ਇੱਕ ਦੋ ਜੀਅ ਹੁੰਦੇ ਨੇ ਨਾਲ ਮਰੀਜ਼ ਨੂੰ ਸਾਂਭਣ ਵਾਸਤੇ, ਉਹਨਾਂ ਦੇ ਰਹਿਣ ਦਾ ਉੱਥੇ ਕੋਈ ਬਹੁਤਾ ਢੁਕਵਾਂ ਪ੍ਰਬੰਧ ਨਹੀਂ ਸੀਗਾ। ਪਰ ਉੱਥੇ ਇੱਕ ਦਾਨੀ ਸੱਜਣ ਵੱਲੋਂ ਆਪਣੇ ਵੱਲੋਂ ਲੰਗਰ ਵੀ ਚਲਾਇਆ ਹੋਇਆ ਸੀਗਾ, ਜਿਹੜਾ ਚੱਲਦਾ ਹੁਣ ਵੀ ਲਗਾਤਾਰ, ਬਹੁਤ ਅੱਛਾ ਪ੍ਰਬੰਧ ਆ ਉਹ, ਅਤੇ ਉਹਨੇ ਰਹਿਣ ਦਾ ਪ੍ਰਬੰਧ ਵੀ ਕੀਤਾ ਹੋਇਆ ਸੀ, ਉਹ ਵੀ ਹੈ। ਪਰ ਹੁਣ ਇੱਕ ਰਜਿੰਦਰ ਮਿੱਤਲ ਨੇ, ਮਿੱਤਲ ਗਰੁੱਪ ਹੈ ਬਠਿੰਡੇ ਦੇ ਵਿੱਚ, ਉਦਯੋਗਪਤੀ ਨੇ, ਉਹਨਾਂ ਨੇ ਆਪਣੀ ਮਾਤਾ ਵੇਦ ਕੁਮਾਰੀ ਦੀ ਯਾਦ ਦੇ ਵਿੱਚ ਏਮਜ਼ ਦੇ ਬਿਲਕੁਲ ਸਾਹਮਣੇ ਇੱਕ ਧਰਮਸ਼ਾਲਾ, ਉਹਨੂੰ ਕਹਿ ਲਓ ਅੰਗਰੇਜ਼ੀ ਦੇ ਵਿੱਚ ਸ਼ੈਲਟਰ ਹੋਮ ਕਹਿ ਸਕਦੇ ਹਾਂ ਅਸੀਂ, ਉਹ ਧਰਮਸ਼ਾਲਾ ਬਣਵਾਈ ਹੈ, ਜਿਹੜੇ ਕਿ ਮਰੀਜ਼ਾਂ ਦੇ ਨਾਲ ਆਉਣਗੇ ਲੋਕ, ਉਹਨਾਂ ਦੇ ਠਹਿਰਨ ਲਈ, ਜਾਂ ਮਰੀਜ਼ ਨੂੰ ਮੰਨ ਲਓ ਲੰਬਾ ਸਮਾਂ ਠਹਿਰਨਾ ਪੈਂਦਾ, ਕੋਈ ਮੰਨ ਲਓ ਕੈਂਸਰ ਦਾ ਮਰੀਜ਼ ਹੈ, ਕੀਮੋ ਲੱਗਦੀਆਂ, ਦੂਰੋਂ ਆਉਣਾ ਜਾਣਾ ਬੜਾ ਔਖਾ ਹੋ ਜਾਂਦਾ ਹੈ, ਮਰੀਜ਼ ਸਫ਼ਰ ਦੇ ਵਿੱਚ ਤੰਗ ਹੁੰਦਾ, ਉੱਥੇ ਰਹਿਣ ਵਾਸਤੇ, ਮਰੀਜ਼ਾਂ ਦੇ ਰਹਿਣ ਵਾਸਤੇ ਅਤੇ ਉਹਨਾਂ ਦੇ ਨਾਲ ਆਏ ਹੋਏ ਜਿਹੜੇ ਸਹਾਇਕ ਨੇ ਉਹਨਾਂ ਦੇ ਰਹਿਣ ਵਾਸਤੇ ਇਹ ਮਿੱਤਲ ਪਰਿਵਾਰ ਨੇ ਜਿਹੜਾ ਇਹ ਬਣਾਈ ਹੈ ਧਰਮਸ਼ਾਲਾ, ਇਹ ਬੜਾ ਹੀ ਸ਼ਲਾਘਾਯੋਗ ਕੰਮ ਹੈ ਇਹ। ਅਤੇ ਇਹ ਮੈਂ ਤੁਹਾਡੇ ਸੂਚਨਾ ਲਈ ਦੱਸ ਰਿਹਾ ਕਿ ਕਿਸੇ ਨੂੰ ਜ਼ਰੂਰਤ ਹੋਵੇ ਤਾਂ ਇਹ ਬੇਫਿਕਰ ਹੋ ਕੇ ਹੁਣ ਤੁਸੀਂ ਸਿੱਧਾ ਏਮਜ਼ ਦੇ ਵਿੱਚ ਆ ਸਕਦੇ ਹੋ ਅਤੇ ਉੱਥੇ ਰਹਿਣ ਦਾ, ਸਹਿਣ ਦਾ, ਖਾਣ ਪੀਣ ਦਾ ਕੋਈ ਹੁਣ ਪ੍ਰੋਬਲਮ ਵਾਲੀ ਗੱਲ ਨਹੀਂ ਹੈ, ਜਿਹੜੇ ਨਾਲ ਆਉਂਦੇ ਬੰਦੇ ਉਹਨਾਂ ਲਈ ਵੀ। ਅਤੇ ਇਹ ਜਿਹੜਾ ਮਿੱਤਲ ਪਰਿਵਾਰ ਹੈ, ਇਹਨਾਂ ਨੇ ਜਿਹੜਾ ਸ਼ੈਲਟਰ ਹੋਮ ਬਣਾਇਆ, ਧਰਮਸ਼ਾਲਾ ਬਣਾਈ ਹੈ, ਇਹਦੇ ਵਿੱਚ ਤਰੇਹਠ ਕਮਰੇ ਨੇ ਜਿਹੜੇ ਏ ਸੀ ਵੀ ਨੇ ਅਤੇ ਨੌਨ ਏ ਸੀ ਵੀ ਨੇ, ਅਤੇ ਦੋ ਸੌ ਛਪੰਜਾ ਬੈੱਡ ਨੇ ਉਹਦੇ 'ਚ ਲੱਗੇ ਹੋਏ, ਲੇਡੀਜ਼ ਜੈਂਟਸ ਦੇ ਵੱਖਰੇ ਵੱਖਰੇ, ਅਤੇ ਦੋ ਸੌ ਬੰਦਿਆਂ ਦਾ ਲੰਗਰ ਹਾਲ ਹੈ, ਅਤੇ ਇਹਦੇ ਨਾਲ ਹੀ ਅੱਸੀ ਲੋਕਾਂ ਦੇ ਬੈਠਣ ਲਈ ਇੱਕ ਏ ਸੀ ਰੈਸਟੋਰੈਂਟ ਬਣਾਇਆ ਗਿਆ ਅਤੇ ਇੱਕ ਵੇਟਿੰਗ ਰੂਮ ਹੈ ਜਿਹਦੇ 'ਚ ਸੌ ਲੋਕਾਂ ਦੇ ਬੈਠਣ ਦੀ ਸਮਰੱਥਾ ਹੋਏਗੀ। ਇੰਨਾ ਵਧੀਆ ਪ੍ਰਬੰਧ ਹੈ ਜਿਹੜਾ ਇਸ ਮਿੱਤਲ ਪਰਿਵਾਰ ਨੇ ਕੀਤਾ ਹੈ। ਇਸ ਮਿ- ਮਿੱਤਲ ਪਰਿਵਾਰ ਦੀ ਮੈਂ ਸ਼ਲਾਘਾ ਕਰਦਾ, ਪ੍ਰਸ਼ੰਸਾ ਕਰਦਾ ਕਿ ਉਹਨਾਂ ਨੇ ਆਪਣੀ ਮਾਤਾ ਵੇਦ ਕੁਮਾਰੀ ਦੀ ਯਾਦ ਦੇ ਵਿੱਚ ਜਿਹੜੀ ਇਸ ਤਰ੍ਹਾਂ ਦੀ ਜਿਹੜੀ ਇਹ ਸੋਚੀ ਕਿ ਲੋਕਾਂ ਦੇ ਭਲੇ ਦੀ ਚੀਜ਼ ਇਹ ਕੀਤੀ ਜਾਵੇ। ਹਾਂ, ਇੱਥੇ ਰਹਿਣ ਲਈ ਇਹਦੀ ਸਾਫ਼ ਸਫਾਈ ਵੀ ਰੱਖਣਗੇ ਉਹ, ਅਤੇ ਬਿਜਲੀ ਦੇ ਬਿੱਲ ਵੀ ਆਉਣਗੇ, ਹੋਰ ਖਰਚੇ ਵੀ ਹੋਣਗੇ, ਤਾਂ ਮਿਨੀਮਮ ਥੋੜ੍ਹਾ ਬਹੁਤਾ ਖਰਚਾ ਜਿਹੜਾ ਹੈਗਾ ਉੱਥੇ ਰਹਿਣ ਵਾਲਿਆਂ ਤੋਂ ਲਿਆ ਜਾਏਗਾ। ਉਹ ਕਿੰਨਾ ਲਿਆ ਜਾਏਗਾ ਇਹ ਉੱਥੇ ਜਾ ਕੇ ਹੀ ਪਤਾ ਲੱਗਣਾ, ਬਹੁਤ ਥੋੜ੍ਹਾ ਹੋਏਗਾ ਜਾਣੀ ਬਰਦਾਸ਼ਤ ਕਰਨ ਯੋਗ।
ਤਾਂ ਜੋ ਦੂਰੋਂ ਆਉਣ ਵਾਲੇ ਮਰੀਜ਼ਾਂ ਨੂੰ ਕੋਈ ਤਕਲੀਫ ਨਾ ਹੋਵੇ, ਉੱਥੇ ਰਹਿਣ ਵਾਲਿਆਂ ਨੂੰ ਕੋਈ ਤਕਲੀਫ ਨਾ ਹੋਵੇ। ਅਤੇ ਇਹ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਸ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ ਤਾਂ ਜੋ ਲੋਕਾਂ ਤੱਕ ਇਹ ਪੁੱਜਦੀ ਹੋ ਜਾਏ। ਇਹ ਸੂਚਨਾ ਲੋਕ ਭਲਾਈ ਦੀ ਸੂਚਨਾ ਹੈਗੀ ਹੈਗੀ। ਬਹੁਤੇ ਲੋਕਾਂ ਨੂੰ ਪਤਾ ਨਹੀਂ ਹੁੰਦਾ ਕਿ ਉਹ ਭਾਰੀਆਂ ਪੰਡਾਂ ਜਾਂ ਰਹਿਣ ਸਹਿਣ ਦੇ ਨਾਲ ਕੱਪੜਿਆਂ ਦੀਆਂ ਪੰਡਾਂ ਬੰਨ੍ਹ ਲੈਂਦੇ ਨੇ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਉਹ ਟੈਨਸ਼ਨ 'ਚ ਹੁੰਦੇ ਨੇ ਵੀ ਉੱਥੇ ਜਾ ਕੇ ਰਵਾਂਗੇ ਕਿੱਥੇ। ਇਹ ਸੂਚਨਾ ਉਹਨਾਂ ਤੱਕ ਆਪਾਂ ਸਾਰਿਆਂ ਨੇ ਤੁਸੀਂ ਪੁੱਜਦੀ ਕਰਨੀ ਹੈ। ਇਸ ਪ੍ਰਚਾਰ 'ਚ ਤੁਸੀਂ ਭਾਗੀਦਾਰ ਬਣਿਓ। ਅਤੇ ਬਾਕੀ ਬਸ ਗੱਲ ਇੰਨੀ ਸੀ। ਅਤੇ ਮੇਰਾ ਨਾਮ Megh Raj Ralla, ਮੇਰੇ YouTube channel ਦਾ ਨਾਮ ਵੀ Megh Raj Ralla ਹੈ। ਕਿਰਪਾ ਕਰਿਓ ਸਬਸਕ੍ਰਾਈਬ ਵਾਲਾ ਬਟਨ ਦੱਬ ਕੇ ਮੈਨੂੰ ਆਪਦਾ ਦੋਸਤ ਬਣਾਇਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।